ਹਾਂਜੀ, ਅੱਜ ਲੁਧਿਆਣਾ ਦਾ ਜਿਹੜਾ ਵਾਟਰ ਪਾਰਕ ਦੇ ਵਿੱਚ ਡੌਗ ਸ਼ੋਅ ਹੋ ਰਿਹਾ, ਇਹਦੇ ਵਿੱਚ ਵੀਰ ਆਏ ਨੇ ਨਾ ਇੱਕ ਸਟੱਡ ਲੈ ਕੇ, ਹਸਕੀ ਦੇ ਬੁਲੀ ਕੋਟ ਦੇ ਇੰਪੋਰਟ ਲਾਈਨ ਦੇ ਸਟੱਡ ਨੇ। ਪਹਿਲਾਂ ਉੱਪਰ ਇਹ ਦਿਖਾ ਦੇ, ਇਹਨਾਂ ਦੇ ਫਲੈਕਸ ਵੀ ਲੱਗੀ ਹੋਈ ਹੈ ਇੱਥੇ। ਸਾਰੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਸਾਂਝੀ ਕਰਕੇ ਦੱਸਦੇ ਹਾਂ ਨਾ। ਬਹੁਤ ਹੀ ਜ਼ਬਰਦਸਤ ਕੁਆਲਿਟੀ ਆ। ਅੱਜ ਦੇ ਸ਼ੋਅ ਦੇ ਜੇ ਕਹਿ ਦਈਏ ਨੰਬਰ ਇੱਕ ਦੇ ਇਹ ਸਟੱਡ ਹੈਗੇ ਆ ਅੱਜ ਦੇ ਸ਼ੋਅ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਹੁਣ ਮੈਂ ਜਾਣਕਾਰੀ ਤੁਹਾਡੇ ਨਾਲ ਕਰਦਾ ਸਾਂਝੀ, ਸਾਰੀ ਗੱਲਬਾਤ ਕਰਦੇ ਹਾਂ। ਦਿਖਾ ਦੇ ਵੀ ਡੌਗ ਇੱਥੋਂ ਪਹਿਲਾਂ ਸਾਰੇ ਬੈਠ ਕੇ ਆਪਾਂ ਗੱਲਬਾਤ ਕਰਦੇ ਰਹੇ ਨੇ, ਤੂੰ ਡੌਗ ਦਿਖਾ ਦੇ। ਹਾਂਜੀ ਵੀਰ ਜੀ, ਕੀ ਹਾਲ ਚਾਲ ਹੈ?
ਠੀਕ ਠਾਕ ਜੀ, ਤੁਸੀਂ ਸੁਣਾਓ ਠੀਕ ਹੋ?
ਬਹੁਤ ਵਧੀਆ, ਚੜ੍ਹਦੀ ਕਲਾ। ਆਪਣੇ ਕੈਨਲ ਦਾ ਨਾਮ ਦੱਸੋ ਪਹਿਲਾਂ।
ਦੁਧਾਲ ਡੌਗ ਕੈਨਲ ਜੀ।
ਦੁਧਾਲ ਡੌਗ ਕੈਨਲ।
ਹਾਂਜੀ।
ਤੇ ਇਹ ਕਿੱਥੇ ਜੀ ਹੋਇਆ?
ਇਹ ਨੀਅਰ ਮਲੌਦ ਜੀ।
ਨੀਅਰ ਮਲੌਦ, ਮਲੇਰਕੋਟਲੇ ਦੇ ਏਰੀਏ 'ਚ।
ਹਾਂਜੀ ਹਾਂਜੀ, ਮਲੇਰਕੋਟਲਾ ਰੋਡ।
ਠੀਕ ਹੈ ਜੀ।
ਹਾਂਜੀ।
ਤੇ ਆਪਾਂ ਕਿੰਨੇ ਚਿਰ ਤੋਂ ਕੰਮ ਕਰ ਰਹੇ ਹਾਂ ਇਹ
ਹੋ ਗਏ ਜੀ ਸੱਤ ਅੱਠ ਸਾਲ ਹੋ ਗਏ ਸਾਨੂੰ ਬਰੀਡਿੰਗ ਕਰਦੇ।
ਲਗਾਤਾਰ ਹੀ?
ਹਾਂਜੀ
ਇਹ ਇਕੱਲਾ ਆਪਾਂ ਹਸਕੀ ਤੇ ਕੰਮ ਕਰ ਰਹੇ ਹਾਂ ਜੀ?
ਹਾਂਜੀ, only husky super bully coat.
Super bully coat.
ਹਾਂਜੀ ਹਾਂਜੀ।
ਮੈਂ ਕਿਹਾ ਬਾਕੀ ਹਸਕੀਆਂ ਦੇ ਨਾਲੋਂ ਬਹੁਤ ਜਿਹੜੇ ਹੁਣ ਤੱਕ ਦੀ ਆਪਾਂ ਵੀਡੀਓ ਕਵਰ ਕੀਤੀ ਹੈ, ਮੈਂ ਪਿਛਲੇ ਸਾਲ ਤੋਂ ਲੈ ਕੇ ਰੈਗੂਲਰ ਹੀ ਆਪਾਂ ਡੌਗ ਦੇ ਵਿੱਚ ਤੁਰੇ ਫਿਰਦੇ ਹਾਂ ਨਾ, ਤੇ ਉਹਦੇ ਵਿੱਚ ਮੈਂ ਦੇਖ ਰਿਹਾ ਵੀ ਇਹ ਕੁਛ ਵੱਖਰੀ ਜੀ ਬਰੀਡ ਲੱਗਦੀ ਆ। ਵੀ ਬੁਲੀ ਕੋਟ ਮੈਂ ਬਹੁਤ ਦੇਖਿਆ, ਪਰ ਇਦਾਂ ਦੇ ਬੁਲੀ ਕੋਟ ਨਹੀਂ ਦੇਖੇ ਜਿਹੜੇ ਤੁਹਾਡੇ ਕੋਲੇ ਲੈ ਕੇ ਆਏ ਹਨ ਤੁਸੀਂ। ਵੀ ਹੁਣ ਆਪਾਂ ਨੂੰ ਜਾਣਕਾਰੀ ਦਿਓ ਵੀ ਇਹ ਕਿਹੜੀ ਲਾਈਨ ਆ, ਕਿੱਥੋਂ ਦੇ ਡੌਗ ਆ ਇਹ, ਹਨਾ?
ਇਹਦੇ ਵਿੱਚੋਂ ਤਿੰਨ ਜਿਹੜੇ ਸਟੱਡ ਨੇ ਜੀ, ਉਹ ਥਾਈਲੈਂਡ ਇੰਪੋਰਟ ਨੇ ਡਾਇਰੈਕਟ।
ਅੱਛਾ ਜੀ,
ਇੱਕ ਬੰਗਲੌਰ ਤੋਂ ਆ, ਡਾਕਟਰ ਤਾਰਾਨਾਥ ਦੀ ਬਲੱਡ ਲਾਈਨ ਵਾਲਾ ਆ।
ਠੀਕ ਆ ਜੀ।
ਜੇ ਆਪਣੇ ਇਹ ਹਾਰਨੇਟ ਆ, ਇਹਦਾ ਨਾਮ ਬਰਾਊਨ ਐਂਡ ਵਾਈਟ ਦਾ।
ਹਾਰਨੇਟ ਆ, ਹਾਰਨੇਟ ਦਿਖਾਈ ਬਾਈ ਓਏ ਇੱਧਰ ਦੇਖ। ਆ ਇਹ ਵਾਲਾ ਹਾਰਨੇਟ ਆ। ਹੁਣ ਆਪਾਂ ਜਿਹਦੀ ਗੱਲ ਕਰ ਰਹੇ ਹਾਂ ਹਾਰਨੇਟ, ਆ ਦੇਖੋ ਇਹਦੇ ਬਾਰੇ ਬਾਰੇ
ਇਹ ਆਪਣਾ ਇੰਡੀਆ ਦਾ ਸੁਪਰ ਬੁਲੀ ਕੋਟ ਸਟੱਡ ਆ। ਇਹਦੇ ਹਾਂਜੀ, ਬਰਾਊਨ ਐਂਡ ਵਾਈਟ 'ਚ ਇਦਾਂ ਦੀ ਕੁਆਲਿਟੀ ਬਹੁਤ ਘੱਟ ਆ ਆਪਣੇ ਪੰਜਾਬ 'ਚ, ਦਿੱਲੀ 'ਚ, ਰਾਜਸਥਾਨ 'ਚ, ਕਿਉਂਕਿ ਇੱਕ ਇੱਕ ਕਿੱਲਾ ਬਸ ਬੰਗਲੌਰ 'ਚ ਹੀ ਸੁਪਰ ਬੁਲੀ ਕੋਟ ਦੀ ਬਰੀਡਿੰਗ ਹੁੰਦੀ ਆ, ਉੱਥੇ ਹੈਗੀ ਆ ਕੁਆਲਿਟੀ, ਪਰ ਜ਼ਿਆਦਾ ਆਪਣੇ ਲੋਕਲ ਏਰੀਆ 'ਚ ਘੱਟ ਆ।
ਇੰਡੀਆ ਦਾ ਸੁਪਰ ਬੁਲੀ ਕੋਟ। ਠੀਕ ਹੈ, ਬਿਲਕੁਲ। ਉਹ ਤਾਂ ਆਪਾਂ ਅੱਜ ਦੇ ਸ਼ੋਅ ਦੇ ਵਿੱਚ ਵੀ ਮੈਂ ਆਹ ਤੀਜਾ ਚੌਥਾ ਸ਼ੋਅ ਹੋਣਾ ਇਸ ਸਾਲ ਦਾ ਹੈਗਾ ਨਾ, ਇਹਦੇ ਵਿੱਚ ਆਪਾਂ ਨੂੰ ਅੱਜ ਪਹਿਲੀ ਵਾਰੀ ਤੁਹਾਡਾ ਇਹ ਜਿਹੜਾ ਡੌਗ ਆਪਾਂ ਦੇਖਣ ਨੂੰ ਮਿਲ ਰਿਹਾ ਇਦਾਂ ਦਾ, ਵੀ ਸ਼ਾਇਦ ਹੀ ਪੰਜਾਬ ਦੇ ਵਿੱਚ ਤੁਹਾਡੇ ਕੋਲ ਹੀ ਹੋਣਾ ਇਹ।
ਨਹੀਂ, ਕੁਆਲਿਟੀ ਮੇਨ ਤਾਂ ਚੱਕਰ ਕੁਆਲਿਟੀ ਦੀ ਹੈ ਜੀ। ਹੁਣ ਬਾਹਰੋਂ ਜਦੋਂ ਕੋਈ ਇੰਪੋਰਟ ਡੌਗ ਆਉਂਦਾ, ਮੇਨ ਕੁਆਲਿਟੀ ਦੀ ਹੁੰਦੀ ਹੈ। ਕੁਆਲਿਟੀ ਰਿਜ਼ਲਟ ਵੀ ਸੋਹਣਾ ਆ ਰਿਹਾ ਇਹਦਾ, ਕੋਟਿੰਗ ਵੀ ਸੋਹਣੀ ਆ, bone one eyes blue result.
ਬਿਲਕੁਲ ਬਿਲਕੁਲ, ਠੀਕ ਹੈ। ਇਹ ਕਿੱਥੋਂ ਇੰਪੋਰਟ ਕਰਵਾਇਆ ਤੁਸੀਂ ਨੇ ਇਹਨੂੰ?
ਇਹ ਡਾਇਰੈਕਟ ਥਾਈਲੈਂਡ ਤੋਂ ਇੰਪੋਰਟ ਆ ਜੀ, ਥਾਈਲੈਂਡ ਤੋਂ ਥਾਈਲੈਂਡ ਤੋਂ ਇੰਪੋਰਟ ਆ ਜੀ।
ਹਾਰਨੇਟ ਆ ਜਿਹੜਾ ਇਹ ਡਾਇਰੈਕਟ ਥਾਈਲੈਂਡ ਤੋਂ। ਇਹ ਕਿੰਨਾ ਕੁ ਖਰਚਾ ਆ ਗਿਆ ਹੁਣ ਇਹਦੇ ਤੇ?
ਇਹਦੇ ਚਾਰ ਲੱਖ ਰੁਪਏ ਖਰਚਾ ਆ ਗਿਆ ਸੀਗਾ ਜੀ।
ਚਾਰ ਲੱਖ ਦਾ ਖਰਚਾ।
ਹਾਂਜੀ, ਚਾਰ ਲੱਖ ਦਾ ਖਰਚਾ।
ਤੇ ਇਹਦਾ ਉਦੋਂ ਬਾਅਦ ਕਿੰਨਾ ਕੁ ਮੰਨ ਲਓ ਤੁਸੀਂ ਖਰਚ ਕੀਤਾ ਹੋਣਾ ਇਹਦੇ ਤੇ?
ਖਰਚ ਦੇਖੋ, ਡਾਈਟ ਬਹੁਤ ਚੰਗੀ ਹੈ ਇਹਨਾਂ ਦੀ।
ਹੂੰ, ਡਾਈਟ ਕਿੰਨੀ ਕੁ ਲੈਂਦੇ ਆ ਇਹ?
ਡਾਈਟ ਜਿਵੇਂ ਚਿਕਨ ਹੋ ਗਿਆ, ਐਗ ਹੋ ਗਿਆ, ਡੌਗ ਫੀਡ ਹੋ ਗਈ, ਸਾਰਾ ਕੁਝ ਪਾਈਦਾ ਜੀ।
ਹਾਂਜੀ, ਚਿਕਨ ਦਾ ਜਿਹੜਾ ਕਿੰਨਾ ਕੁ ਆਪਾਂ ਕਹਿ ਸਕਦੇ ਵੀ ਜਿਹੜਾ ਬਜਟ ਕਿੰਨਾ ਕੁ ਲੈ ਲੈਂਦਾ ਇਹ ਵਜਨ ਦੇ ਵਿੱਚ?
ਤਾਂ ਆਪਣੇ ਤਿੰਨ ਸੌ ਗ੍ਰਾਮ ਲਾ ਲਓ ਵੀ ਤਿੰਨ ਸੌ ਗ੍ਰਾਮ ਚਿਕਨ।
ਉਹ ਰੂਟੀਨ 'ਚ ਹੀ ਚੱਲਦਾ ਗਰਮੀ ਦੇ ਵਿੱਚ ਫਿਰ?
ਹਾਂ, ਰੂਟੀਨ 'ਚ ਚੱਲਦਾ ਜੀ। ਗਰਮੀ 'ਚ ਏਸੀ 'ਚ ਰਹਿੰਦੇ ਨੇ ਜੀ ਜ਼ਿਆਦਾ।
ਇਹ ਇਹਦਾ ਕੀ ਨਾਮ ਹੈ?
ਇਹ ਹੈਗਾ ਜੀ ਮਸਟੈਂਗ, ਇਹ ਆਪਣੇ ਡਾਕਟਰ ਤਾਰਾਨਾਥ ਦੀ ਬਲੱਡ ਲਾਈਨ ਦਾ, ਇਹ ਵੀ ਇੰਪੋਰਟ ਦਾ ਬੱਚਾ।
ਮਸਟੈਂਗ। ਇਹ ਕਿਹੜੇ ਇੰਪੋਰਟ ਦਾ ਬੱਚਾ ਹੈ?
ਇਹ ਆਪਣੇ ਹੈਗਾ ਸੀ ਉਹਦੇ ਕੋਲ ਕਿੰਗ ਕਿੰਗ ਡੌਗ, ਉਹਦਾ ਬੱਚਾ ਜੀ ਇਹ।
ਕਿੰਗ, ਕਿੰਗ ਡੌਗ ਦਾ ਬੱਚਾ ਹੈ।
ਹਾਂਜੀ, ਡਾਕਟਰ ਤਾਰਾਨਾਥ ਬੰਗਲੌਰ ਤੋਂ ਨੇ।
ਬੰਗਲੌਰ।
ਇਹ ਇਹਦਾ ਕਿੰਨਾ ਕੁ ਤੁਸੀਂ ਲਾਇਆ ਇਹਦੇ ਤੇ ਖਰਚਾ?
ਹਾਂਜੀ, ਇਹ 'ਤੇ ਮੇਰਾ ਢਾਈ ਲੱਖ ਰੁਪਈਆ ਖਰਚ ਆ ਗਿਆ ਜੀ।
ਇਹ ਤੇ ਢਾਈ ਲੱਖ ਲੱਗ ਗਿਆ, ਇਹਦੇ ਤੇ ਲੱਗ ਗਿਆ ਚਾਰ ਲੱਖ ਰੁਪਈਆ।
ਹਾਂਜੀ, ਬੰਗਲੌਰ ਤੋਂ ਇਹਦੇ ਚਾਰ ਲੱਖ ਲੱਗ ਗਏ। ਹਾਂਜੀ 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 ਫਿਰ ਐ ਇੱਦਾਂ ਦੇ ਫਿਰ ਇਹਨਾਂ ਦੇ ਬੱਚੇ ਵੀ ਕੋਸਟਲੀ ਸੇਲ ਹੁੰਦੇ ਨੇ, ਚਾਲੀ ਪੰਤਾਲੀ ਪੰਜਾਹ ਤੱਕ ਸੇਲ ਹੋ।
ਕਾਫੀ ਮਹਿੰਗੇ ਹੈ। ਅੱਛਾ, ਬੱਚੇ ਮਹਿੰਗੇ ਹੁੰਦੇ ਆ ਇਹਨਾਂ ਦੇ?
ਹਾਂਜੀ, ਬੱਚੇ ਮਹਿੰਗੇ ਸੇਲ ਹੁੰਦੇ ਨੇ। ਜਿਵੇਂ ਇਹਦੇ ਬਰਾਬਰ ਦੀ ਫੀਮੇਲ ਆਪਣੇ ਕੋਲ, ਉਹਦਾ ਬੱਚਾ ਮਹਿੰਗਾ ਸੇਲ ਹੁੰਦਾ।
ਬੱਚੇ ਹੁਣ ਤੱਕ ਤੁਸੀਂ ਕਿੱਥੇ ਕਿੱਥੇ ਪਹੁੰਚ ਕਰ ਦਿੱਤੀ ਹੈ?
ਆਪਣੇ ਜੀ ਆਲ ਓਵਰ ਇੰਡੀਆ ਕੋਈ ਇਹੋ ਜਿਹੀ ਸਟੇਟ ਨਹੀਂ ਹੋਣੀ ਜਿੱਥੇ ਬੱਚਾ ਨਾ ਭੇਜਿਆ ਹੋਵੇ ਆਪਾਂ। ਬਾਕੀ ਆਪਣੇ ਅੰਡੇਮਾਨ ਨਿਕੋਬਾਰ ਹੋ ਗਿਆ, ਥਾਈਲੈਂਡ 'ਚ ਵੀ ਆਪਣੇ ਬੱਚੇ ਗਏ ਨੇ ਦੋ, ਪਿਛਲੇ ਸਾਲ ਦੋ ਬੱਚੇ ਗਏ ਨੇ ਥਾਈਲੈਂਡ।
ਜੀ। ਇਹ ਇਹਨਾਂ ਦੀ ਮੀਟਿੰਗ ਚੱਲ ਰਹੀ ਹੈਗੀ ਇਹਦੇ ਵਾਲੇ ਦੀ?
ਹਾਂਜੀ, ਮੀਟਿੰਗ ਸਾਰੇ
ਚਾਰੇ ਸਟੱਡ ਤੁਹਾਡੇ।
ਸਟਾਰਟ ਸਰਵਿਸ ਲਈ।
ਅੱਛਾ, ਤੇ ਇੱਕ ਇਹ ਵੱਖਰਾ ਕਲਰ ਆ ਵਾਈਟ ਜਿਹਾ,
ਇਹ ਪਿਓਰ ਵਾਈਟ ਆ ਸੁਪਰ ਬੁਲੀ ਕੋਟ 'ਚ, ਇਹ ਥਾਈਲੈਂਡ ਦੀ ਹੋਇਆ ਜੀ।
ਇਹ ਕਿੱਥੋਂ ਦੀ ਬਰੀਡ ਹੈ? ਇਹ ਇਹ ਵੀ ਥਾਈਲੈਂਡ ਦੀ ਆ।
ਹਾਂਜੀ, ਥਾਈਲੈਂਡ।
ਇਹਦੇ ਜਿਵੇਂ ਕਲਰ ਦੇ ਵਿੱਚ ਵੀ ਕੋਈ ਫਰਕ ਹੁੰਦਾ ਵੀ ਜਿੱਦਾਂ ਇਹਦਾ ਕਲਰ ਹੋਰ ਹੈ, ਉਹ ਬਲੈਕ ਆ, ਇਹ ਵਾਈਟ ਹੈ, ਇਹਦੇ ਨਾਲ ਵੀ ਕੋਈ ਮਤਲਬ ਪ੍ਰਾਈਸ ਦੇ ਵਿੱਚ ਇਹਦਾ ਫਰਕ ਪੈਂਦਾ?
ਪ੍ਰਾਈਸ ਕੋਈ ਫਰਕ ਨਹੀਂ ਪੈਂਦਾ, ਹਰੇਕ ਦੀ ਅਲੱਗ-ਅਲੱਗ ਚੁਆਇਸ ਆ ਜੀ ਕਸਟਮਰ ਦੀ। ਕੋਈ ਵਾਈਟ ਕਹਿੰਦਾ ਵੀ ਵਾਈਟ ਦਾ ਬੱਚਾ ਲੈਣਾ, ਕੋਈ ਕਾਪਰ ਦਾ, ਕੋਈ ਬਲੈਕ ਐਂਡ ਵਾਈਟ ਆ, ਉਹ ਲੀਓ ਬੈਠਾ ਬਲੈਕ ਐਂਡ ਵਾਈਟ, ਅਲੱਗ-ਅਲੱਗ ਕਲਰ ਦੇ ਹਿਸਾਬ ਨਾਲ ਹੁੰਦਾ ਪ੍ਰਾਈਸ ਦਾ, ਕੋਈ ਫਰਕ ਨਹੀਂ, ਕੁਆਲਿਟੀ ਵਿਕਦੀ ਹੈ ਮੇਨ।
ਅੱਛਾ, ਹਾਂ। ਇਹ ਇਹਦੀ ਕਿੰਨੀ ਏਜ ਹੋਊਗੀ ਵਾਈਟ ਦੀ?
ਇਹਦੀ ਹੋਊਗੀ ਜੀ ਲਗਭਗ ਢਾਈ ਸਾਲ ਹੋਊਗੀ।
ਢਾਈ ਸਾਲ ਹੋ ਗਈ। ਇਹ ਵੀ ਮੀਟਿੰਗਾਂ ਕਰ ਰਹੇ ਆ?
ਹਾਂਜੀ ਹਾਂਜੀ, ਬਹੁਤ ਸੋਹਣੇ ਰਿਜ਼ਲਟ ਨੇ ਇਹਦੇ, ਸੱਤ ਅੱਠ ਬੱਚਿਆਂ ਦਾ ਰਿਜ਼ਲਟ ਇਹਦਾ ਵਧੀਆ।
ਕਿੰਨੇ ਕੁ ਬੱਚੇ ਪਾ ਰਹੇ ਆ ਇਹ?
ਸੁਪਰ ਬੁਲੀ ਕੋਟ ਬੱਚੇ ਆਉਂਦੇ ਨੇ, ਪਹਿਲਾਂ ਹੀ ਬੱਚਿਆਂ ਦੀ ਬੁਕਿੰਗ ਹੁੰਦੀ ਆ ਜਦੋਂ ਬੱਚੇ ਦੀ ਆਈਜ਼ ਖੁੱਲ, ਹਾਂ ਜਦੋਂ ਆਈਜ਼ ਖੁੱਲ੍ਹ ਜਾਂਦੀਆਂ ਨੇ ਨਾ, ਪਹਿਲਾਂ ਹੀ ਬੱਚਿਆਂ ਦੀ ਬੁਕਿੰਗ ਹੁੰਦੀ।
ਐਡਵਾਂਸ ਬੁਕਿੰਗ ਕਹਿੰਦੇ ਆ। ਠੀਕ ਹੈ। ਤੇ ਜਿਹੜਾ ਕੋਪਰ ਦੀ ਕੀ ਬੱਚੇ ਕਿੰਨੇ ਪਾ ਰਹੇ ਆ ਕੋਪਰ?
ਪ੍ਰੋਪਰ ਚਾਰ ਪੰਜ ਬੱਚਿਆਂ ਦਾ ਰਿਜ਼ਲਟ ਹੈ ਇਹਦਾ, ਹਲੇ ਨਵੀਂ ਸ਼ੁਰੂ ਕਰਿਆ ਸਾਰਾ ਸਰਵਿਸ ਲਈ।
ਠੀਕ।
ਜਿਹੜਾ ਹਾਰਨਟ ਆ ਇਹਦਾ ਛੇ ਸੱਤ ਬੱਚਿਆਂ ਦਾ ਰਿਜ਼ਲਟ ਆ।
ਇਹ ਇਹ ਹੌਰਨਟ ਦੇ ਜਿਹੜਾ ਸੱਤ ਬੱਚੇ ਦੇ ਰਿਹਾ ਇਹ।
ਹਾਂਜੀ ਹਾਂਜੀ, ਸੱਤ ਬੱਚੇ ਆ ਰਹੇ ਨੇ।
ਠੀਕ ਹੈ। ਬੱਚਾ ਇਹਦਾ ਕਿੰਨੇ ਦਾ?
ਇਹਦਾ ਬੱਚਾ ਜਿੱਦਾਂ ਆਪਾਂ super bully goat to super bully goat mating ਕਰਵਾਉਂਦੇ ਆ ਫੀਮੇਲ ਨਾਲ, ਤਾਂ ਇਹਦਾ ਬੱਚਾ ਪੰਤਾਲੀ ਪੰਜਾਹ ਹਜ਼ਾਰ ਤੱਕ ਸੇਲ ਹੁੰਦਾ।
ਜੀ, ਪੰਤਾਲੀ ਪੰਜਾਹ ਤੱਕ ਹੁੰਦਾ।
ਜੇ ਆਮ ਫੀਮੇਲ ਦੀ ਕਰਾਉਣ, ਆਮ ਤਾਂ ਅਸੀਂ ਛੱਡਦੇ ਵੀ ਨਹੀਂ ਹੈਗੇ, ਜੇ ਕਈ ਵਾਰ ਚਲੋ ਯਾਰ ਦੋਸਤ ਆ ਜਾਂਦੇ ਨੇ, ਉਹਦਾ ਬੱਚਾ ਵੀ ਫਿਰ ਵੀ ਪੱਚੀ ਕੁ ਹਜ਼ਾਰ ਤੱਕ ਸੇਲ ਹੋ ਜਾਂਦਾ ਵਧੀਆ।
ਠੀਕ ਹੈ। ਇਹ ਵੀ ਗੱਲ ਨੋਟ ਕਰਨ ਵਾਲੀ ਹੈ ਨਾ, ਜਿੱਦਾਂ ਕਈ ਵਾਰੀ ਕਹਿੰਦਾ ਵੀ ਅਸੀਂ ਤੁਹਾਨੂੰ ਪੈਸੇ ਦੇ ਦਿੰਦੇ ਹਾਂ ਜੀ, ਸਾਡੇ ਕੋਲੇ ਹਸਕੀ ਇੱਦਾਂ ਦੀ ਹੈਗੀ ਹੈ, ਉਹ ਉਹਦੀ ਕੁਆਲਿਟੀ ਲੋ ਹੋਵੇ, ਔਰ ਤੁਸੀਂ ਕਦੇ ਇੱਦਾਂ ਦਾ ਲਾਲਚ ਕੀਤਾ ਹੈਗਾ ਵੀ ਯਾਰ ਆਹ ਕਰ ਦਈਏ?
ਨਹੀਂ, ਅਸੀਂ ਲਾਲਚ ਨਹੀਂ ਕਰਦੇ, ਸਾਡੇ ਕੋਲ ਆਪਦੇ ਕੋਲ ਹੀ ਜੀ ਪੱਚੀ ਫੀਮੇਲਾਂ ਨੇ ਘਰ ਦੀਆਂ।
ਅੱਛਾ ਜੀ।
ਹਾਂ, ਅਸੀਂ ਸਾਨੂੰ ਐਡੀ ਜ਼ਿਆਦਾ ਲੋੜ ਵੀ ਨਹੀਂ ਪੈਂਦੀ ਕਿ ਵੀ ਜ਼ਿਆਦਾ ਆਪਾਂ।
ਕਈ ਕਈ ਵਾਰੀ ਅਗਲਾ ਕਹਿੰਦਾ ਵੀ ਅਸੀਂ ਵੀ ਤੁਹਾਨੂੰ ਬੱਚੇ ਦਾ ਜਾਂ ਵੀਹ ਪੰਜਾਹ ਹਜ਼ਾਰ ਰੁਪਇਆ ਤੁਹਾਨੂੰ ਦੇ ਦਿੰਦੇ ਹਾਂ ਵੀ ਤੁਸੀਂ ਆਪਣਾ ਸੜ ਛੱਡ ਦਿਓ।
ਹਾਂ। ਨਹੀਂ ਨਹੀਂ ਜੀ, ਇੱਦਾਂ ਦੀ ਅਸੀਂ ਕਦੇ ਛੱਡੀ ਨਹੀਂ ਕਿ ਪਹਿਲਾਂ ਫੀਮੇਲ ਚੈੱਕ ਕਰਦੇ ਹਾਂ ਕੁਆਲਿਟੀ ਵੀ ਚੰਗੀ ਕੁਆਲਿਟੀ ਆ, ਵੀ ਵਧੀਆ ਰਿਜ਼ਲਟ ਆ ਸਕਦੇ ਨੇ, ਵੀ ਕੱਲ੍ਹ ਨੂੰ ਡੌਗ ਦਾ ਨਾਂ ਨਾ ਖਰਾਬ ਹੋਵੇ, ਉਹਦੇ ਸਾਰਾ ਕੁਝ ਦੇਖ ਕੇ ਛੱਡਦੇ ਹਾਂ ਜੀ।
ਬਿਲਕੁਲ ਸਹੀ ਗੱਲ ਆ। ਉਹ ਮਤਲਬ ਉਹਦੇ 'ਚ ਤੁਹਾਡੇ ਤੁਹਾਡੇ ਘਾਟਾ ਨਾ ਜੇ ਤੁਸੀਂ ਲੋ ਕੁਆਲਿਟੀ ਦੇ ਉੱਤੇ ਛੱਡਦੇ ਨਾ।
ਹਾਂਜੀ, ਸਾਡਾ ਹੀ ਨੁਕਸਾਨ ਆ ਉਹਦੇ ਵਿੱਚ, ਜੇ ਕੱਲ੍ਹ ਨੂੰ ਬੱਚਾ, ਹਾਂ ਬੱਚਾ ਮਾਰਕੀਟ 'ਚ ਸਸਤਾ ਵੇਚ ਰਿਹਾ ਤਾਂ ਸਟੱਡ ਦਾ ਨਾਂ ਖਰਾਬ ਹੁੰਦਾ ਜੀ ਫਿਰ।
ਠੀਕ ਹੈ। ਤੇ ਦੂਜਾ ਹੁਣ ਬਲੈਕ ਤੇ ਆ ਬਈ, ਉਹ ਹੁਣ ਇਹਦੇ ਬਾਰੇ ਕੀ ਜਾਣਕਾਰੀ ਦੇ? ਇਹਦੀ ਏਜ ਕਿੰਨੀ ਹੈ?
ਇਹ ਇਹਦੀ ਏਜ ਹੋ ਗਈ ਜੀ ਲਗਭਗ ਹੋ ਗਿਆ ਇਹ ਪੰਦਰਾਂ ਮਹੀਨੇ ਦਾ ਹੋ ਗਿਆ ਜੀ।
ਪੰਦਰਾਂ ਮਹੀਨੇ ਦਾ ਹੋ ਗਿਆ। ਇਹ ਕਿਹੜੀ ਲਾਈਨ ਦਾ? ਇਹ
ਇਹ ਜੀ ਇਹ ਵੀ ਇੰਪੋਰਟ ਆ ਜੀ ਆਪਣੇ, ਇਹਦੀ ਲਾਈਨ ਹੈਗੀ ਆ ਥਾਈਲੈਂਡ ਵਾਲੀ ਲਾਈਨ ਹੈ ਇਹਦੀ, ਬੁਲੀ ਕੋਟ ਦੀ ਲਾਈਨ,
ਬੋਲੀਕੋਟ ਦੀ। ਕਿੱਥੋਂ ਦਾ ਇੰਪੋਰਟ ਹੈ ਇਹ?
ਇਹ ਵੀ ਥਾਈਲੈਂਡ ਤੋਂ ਜੀ।
ਇਹ ਥਾਈਲੈਂਡ ਦਾ ਇੰਪੋਰਟ ਹੈ। ਇਹਦੀ ਕਿੰਨੀ ਕੁ ਕੀਮਤ ਹੈ?
ਇਹਦੀ ਕੀਮਤ ਹੋਊਗੀ ਲਗਭਗ ਦੋ ਲੱਖ ਅੱਸੀ ਹਜ਼ਾਰ ਹੋਊਗੀ।
ਠੀਕ ਹੈ। ਕੁਆਲਿਟੀ ਦੇ ਪੱਖੋਂ ਤਾਂ ਸਿਰਾਂ ਨੇ ਹਨਾ ਬਾਈ, ਐ ਬੈਠ ਕੇ ਦਿਖਾ ਦੇ ਵਧੀਆ ਨਾ ਪਤਾ ਲੱਗੇ ਵੀ ਹਾਂ ਹੁਣ ਉਦਾਂ ਹੀ ਆਪਾਂ ਅੱਜ ਸ਼ੋਅ, ਮੈਂ ਬਾਰ-ਬਾਰ ਹੀ ਗੱਲ ਕਹਿ ਰਿਹਾ ਵੀ ਸ਼ੋਅ ਦੇ ਵਿੱਚ ਨਾ ਆਪਾਂ ਨੂੰ ਕੱਲੀ ਬੱਚੇ ਮਿਲੇ ਆ ਜਿਹੜੇ ਆਪ ਤੁਹਾਡੇ ਕੋਲੇ ਸਟੱਡ ਹੈਗੇ ਆ, ਬਾਕੀ ਕਿਤੇ ਨਹੀਂ ਹੈਗੇ ਇਦਾਂ ਦੇ, ਹਨਾ।
ਹਾਂਜੀ, ਕੁਆਲਿਟੀ ਪੂਰੀ ਵਧੀਆ।
ਸਿਰੇ ਦੀ ਕੁਆਲਿਟੀ ਆ ਦੇਖੋ, ਬਹੁਤ ਜ਼ਬਰਦਸਤ ਬਰੀਡ ਲੈ ਕੇ ਆਏ ਨੇ ਬਾਈ ਅੱਜ ਨਾ। ਤੇ ਤੁਸੀਂ ਵੀ ਹੈਰਾਨ ਹੋਵੋਗੇ ਅੱਜ ਬਾਰ-ਬਾਰ ਮੈਂ ਕਹਿੰਦਾ ਰਿਵਰਸ ਕਰ ਕਰਕੇ ਵੀਡੀਓ ਦੇਖੋਗੇ ਤੁਸੀਂ ਅੱਜ ਦੀ। ਬਹੁਤ ਹੀ ਵਧੀਆ ਸਟਰਕਚਰ ਆ ਇਹਨਾਂ ਦਾ, ਜਿਹੜਾ ਬਾਡੀ ਸਟਰਕਚਰ ਕਹਿ ਦਈਏ ਹੈ ਨਾ, ਬੋਨ ਸਟਰਕਚਰ ਬਹੁਤ ਵਧੀਆ ਬਣਿਆ ਹੋਇਆ। ਤੇ ਇਹ ਇਹਦਾ ਏਜ ਦੋ ਸਾਲ ਦੀ ਹੋ ਗਈ, ਇਹਦੀ ਪੰਦਰਾਂ ਮਹੀਨੇ ਦੀ ਹੋ ਗਈ ਹੈ।
ਨਹੀਂ, ਇਹ ਜੀ ਪੰਦਰਾਂ ਮਹੀਨੇ ਦਾ। ਹਾਂਜੀ ਹਾਂਜੀ
ਇਹ ਇਹ ਬੱਚੇ ਦੇਣ ਲੱਗੇ ਹੁਣ ਇਹਦੇ ਲਈ ਮੀਟਿੰਗ?
ਹਾਂਜੀ ਇਹਦੀ ਮੀਟਿੰਗਾਂ ਕਰਵਾਤੀਆਂ, ਵਧੀਆ ਰਿਜ਼ਲਟ ਹੈ ਇਹਦਾ।
ਅੱਛਾ, ਰਿਜ਼ਲਟ ਕੀ ਆ ਰਿਹਾ?
ਛੇ ਸੱਤ ਬੱਚਿਆਂ ਦਾ ਰਿਜ਼ਲਟ ਆ, ਵਧੀਆ ਬਲੂ ਆ ਇਹਦੇ ਬੱਚੇ ਪਾਉਂਦਾ, ਚੰਗਾ ਰਿਜ਼ਲਟ ਆ, ਮਾਰਕਿੰਗ ਵਧੀਆ ਆਉਂਦੀ ਆ ਬੱਚਿਆਂ ਦੀ।
ਠੀਕ ਹੈ। ਅਰੇ ਤੇਲ ਦਿਖਾ ਯਾਰ, ਬਹੁਤ ਜ਼ਬਰਦਸਤ ਤੇਲ ਇਹਦੀ ਹੈ ਨਾ। ਬਾਕੀ ਤਾਂ ਇਹਦਾ ਫਰ ਹੋਰ ਵੀ ਆਣਾ ਹਜੇ, ਸ਼ੁਰੂਆਤ ਹੈ ਇਹਦੀ।
ਆ ਫਰ ਹੋਰ ਆਊਗਾ ਹਲੇ ਇਹਦਾ। ਹਾਂ, ਝੜ ਗਿਆ ਸੀਗਾ ਫਰ ਇਹਨਾਂ ਦਾ। ਹਾਰਨਟ ਦਾ ਵੀ ਥੋੜਾ ਝੜ ਗਿਆ ਸੀਗਾ ਫਰ, ਇਹਨਾਂ ਦਾ ਆਇਆ ਹੋਇਆ ਫਰ ਪੂਰਾ।
ਠੀਕ ਹੈ, ਠੀਕ। ਮਤਲਬ ਖਾਣ ਪੀਣ ਦੇ ਵਿੱਚ ਕੀ ਕਰਨਾ ਪੈਂਦਾ?
ਖਾਣ ਪੀਣ ਦੇ ਇਦਾਂ ਜੀ, ਇਹਨੂੰ ਚਿਕਨ ਦੋ, ਐਗ ਦੋ, ਪ੍ਰੋਪਰ ਇਹਨੂੰ ਬੈਲੈਂਸ ਡਾਈਟ ਦਿਓ।
ਬੈਲੈਂਸ ਡਾਈਟ, ਨਾ ਜ਼ਿਆਦਾ ਨਾ ਘੱਟ।
ਹਾਂ, ਨਾ ਜ਼ਿਆਦਾ ਨਾ ਘੱਟ, ਜਾਣੀ ਜੀ ਪ੍ਰੋਪਰ। ਜੇ ਇਹਦੇ ਵਿੱਚੋਂ ਓਮੈਗਾ ਥ੍ਰੀ ਹੋ ਗਿਆ, ਓਮੈਗਾ ਸਿਕਸ ਹੋ ਗਿਆ, ਸਾਰੇ ਕੋਡਿੰਗ ਤੋਂ ਸਾਰੇ ਪ੍ਰੋਡਕਟ ਮਲਟੀ ਵਿਟਾਮਿਨ ਜਿਹੜੇ ਵਧੀਆ ਆਉਂਦੇ ਨੇ, ਮਲਟੀ ਵਿਟਾਮਿਨ ਦੋ, ਫਿਰ ਡੌਗ ਦਾ ਕੋਟ ਵਧੀਆ ਰਹਿੰਦਾ ਜੀ। ਚੰਗੀ ਕੇਅਰ ਕਰਾਂਗੇ, ਰੋਜ਼ ਬਰਸ਼ਿੰਗ ਕਰੋ ਇਹਦੀ ਦੋ ਵਾਰ।
ਠੀਕ ਹੈ ਜੀ, ਠੀਕ ਹੈ। ਹੁਣ ਇਹ ਤੋਂ ਪਹਿਲਾਂ ਤੁਸੀਂ ਕਿੰਨੇ ਕੁ ਸ਼ੋਅ ਅਟੈਂਡ ਕੀਤੇ ਆ?
ਸੋ ਦੇਖੋ ਜੀ, ਪਹਿਲਾਂ ਜਦੋਂ ਸਟੈਂਡਰਡ ਕੋਟ 'ਚ ਬਰੀਡਿੰਗ ਕਰਦੇ ਸੀਗੇ, ਚਲੋ ਪਹਿਲਾਂ ਰਿੰਗ 'ਚ ਲਾਉਂਦੇ ਸੀਗੇ, ਕਿਉਂਕਿ ਹੁਣ ਕਹਿੰਦੇ ਨੇ ਵੀ ਬੁਲੀ ਕੋਟ ਰਿੰਗ 'ਚ ਨਹੀਂ ਲੱਗਦਾ। ਹੁਣ ਕਹਿ ਰਹੇ ਨੇ ਵੀ ਅੱਗੇ ਲੱਗ ਸਕਦਾ, ਵੀ ਬੁਲੀ ਕੋਟ ਲੱਗ ਸਕਦਾ, ਫਿਰ ਆਪਾਂ ਰਿੰਗ 'ਚ ਵੀ ਲਾਇਆ ਕਰਾਂਗੇ।
ਠੀਕ ਹੈ,
ਹੁਣ ਸਟੈਂਡਰਡ ਕੋਟ ਹੁਣ ਨੈਕਸਟ ਨਾਭੇ ਸੋ ਆ ਰਿਹਾ, ਉੱਥੇ ਇੱਕ ਹੈਗਾ ਆਪਣੇ ਕੋਲ, ਉੱਥੇ ਸ਼ੋਅ ਕਰਾਂਗੇ ਆਪਣੇ ਸਟੈਂਡਰਡ ਕੋਟ।
ਠੀਕ ਹੈ, ਠੀਕ ਹੈ।
ਹਾਂਜੀ,
ਤੇ ਹੁਣ ਇੱਕ ਜਾਣਕਾਰੀ ਹੋਰ ਲੈ ਲਈ ਜਾਂਦੇ ਜਾਂਦੇ, ਤੇ ਕਿਸੇ ਨੂੰ ਜ਼ਰੂਰਤ ਹੁੰਦੀ ਆ ਵੀ ਜਿਹੜਾ ਆਪਾਂ ਪਹਿਲਾਂ ਗੱਲ ਕੀਤੀ ਸੀ ਵੀ ਕੁਆਲਿਟੀ ਦੇਖ ਕੇ ਤੁਸੀਂ ਮੀਟਿੰਗ ਕਰਵਾ ਦਿੰਦੇ ਹੋ ਬਾਹਰੇ, ਉਹਦਾ ਚਾਰਜਿੰਗ ਕੀ ਲੈਂਦੇ ਹੋ?
ਚਾਰਜਿੰਗ ਇੱਦਾਂ ਜੀ, ਫੀਮੇਲ ਦੀ ਜੇ ਚੰਗੀ ਕੁਆਲਿਟੀ ਆ ਫਿਰ ਤਾਂ ਜੀ ਆਪਣਾ ਹੁੰਦਾ ਆਪਣਾ ਪੈਂਤੀ ਹਜ਼ਾਰ ਰੁਪਈਏ ਲੈਂਦੇ ਆ।
ਪੈਂਤੀ ਹਜ਼ਾਰ ਜੇ ਕੁਆਲਿਟੀ ਤੁਹਾਡੇ ਕੋਲ ਵਧੀਆ ਆਉਂਦੀ ਹੈ ਫੀਮੇਲ ਲੈ ਕੇ, ਹਨਾ।
ਹਾਂਜੀ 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 ਪੈਂਤੀ ਹਜ਼ਾਰ ਰੁਪਈਏ ਲੈਂਦੇ ਆ।
ਤੇ ਦੂਜੀ ਗੱਲ ਆ, ਬੱਚਾ ਤੁਹਾਡੇ ਕੋਲੇ ਹੁੰਦੇ ਆ ਹਨਾ, ਬੱਚੇ ਡਿਲੀਵਰ ਵੀ ਕਰ ਦਿੰਦੇ ਹੋ?
ਹਾਂਜੀ, ਬੱਚੇ ਹਰ ਟਾਈਮ ਅਵੇਲੇਬਲ ਹੁੰਦੇ। ਹਾਂਜੀ, ਆਲ ਓਵਰ ਇੰਡੀਆ ਆਪਣੇ ਕੋਲ ਜਿਹੜੇ ਮੁੰਡੇ ਡਿਲੀਵਰੀ ਕਰਦੇ ਨੇ, ਡਿਲੀਵਰੀ ਬੁਆਏ ਨੇ, all over India by train, by air ਹੋ ਗਿਆ, ਬਾਏ ਆਪਣੇ ਗੱਡੀ ਹੋ ਗਈ, ਸਾਰੇ ਆਲ ਓਵਰ ਇੰਡੀਆ ਬੱਚੇ ਜਾਂਦੇ ਨੇ। ਜੇ ਕੋਈ ਵੀ ਕਸਟਮਰ ਆ ਮੰਗਵਾ ਸਕਦਾ ਕਿਤੇ ਵੀ ਆਪਾਂ ਨੂੰ।
ਠੀਕ ਹੈ ਜੀ। ਤੇ ਜਾਣਕਾਰੀ ਵਾਸਤੇ ਇੱਕ ਤਾਂ ਤੁਹਾਡਾ ਸੰਪਰਕ ਨੰਬਰ ਦਿਓ,
ਇਕਿਆਸੀ ਨੌ ਸੌ ਅੱਸੀ ਜੀ ਸੋਲਾਂ ਜ਼ੀਰੋ ਜ਼ੀਰੋ ਅੱਠ, eight one nine eight zero one six double zero eight.
repeat ਕਰੋ, Kennel ਦਾ ਨਾਮ ਦੱਸ ਦਿਓ।
Dudhal dog kennel ਜੀ, Vicky Dudhal, Location near Malaud Dudhal.
Dudhal dog kennel, location. ਲਓ ਜੀ, ਬਾਈ ਦਾ ਨੰਬਰ ਕਰੋ ਨੋਟ, ਤੁਹਾਨੂੰ ਦੱਸ ਦਿੱਤਾ, ਇੱਕ ਵਾਰੀ ਫੇਰ ਮਾਰ ਦੇ ਇਹਨਾਂ ਦੀ ਫਲੈਕਸ ਦੇ ਉੱਤੇ। ਆ ਦੇਖੋ, ਨੰਬਰ ਨੋਟ ਕਰ ਲਓ, ਕਿਸੇ ਨੂੰ ਜ਼ਰੂਰਤ ਆ, ਮੀਟਿੰਗ ਦੀ ਜ਼ਰੂਰਤ ਆ, ਕੁਆਲਿਟੀ ਚੈੱਕ ਕਰਕੇ ਬਾਈ ਕਹਿੰਦੇ ਅਸੀਂ ਪੂਰਾ ਟੈਸਟ ਕਰਕੇ ਹੀ ਇਹਦੀ ਮੀਟਿੰਗ ਦੇਵਾਂਗੇ। ਕਿਸੇ ਨੂੰ ਜ਼ਰੂਰਤ ਹੈ ਤੇ ਵੀਡੀਓ ਤੋਂ ਨੰਬਰ ਲੈ ਕੇ ਕਾਲ ਕਰੋ ਤੇ ਤੁਸੀਂ ਮੀਟਿੰਗ ਵਾਸਤੇ ਜਾਂ ਬੱਚੇ ਵਾਸਤੇ ਜ਼ਰੂਰਤ ਹੈ, ਜਦੋਂ ਮਰਜ਼ੀ ਸੰਪਰਕ ਕਰ ਸਕਦੇ ਹੋ। ਠੀਕ ਆ ਵੀਰੇ, ਬਹੁਤ ਬਹੁਤ ਧੰਨਵਾਦ, ਮਿਲਦੇ ਆ ਫੇਰ ਕਿਸੇ ਦਿਨ, ਤੇ ਪ੍ਰਮਾਤਮਾ ਖੈਰ ਕਰੇ ਨਾ, ਤੇ ਰੱਬ ਤੁਹਾਡਾ ਕੰਮ ਦੇ ਵਿੱਚ ਵਾਧਾ ਕਰੇ ਨਾ। ਉਹਦਾ ਕਹਿਣਾ ਵੀ ਜਿਹੜੀ ਇਹ ਚੀਜ਼ ਹੈਗੀ ਆ ਯਾਰ, ਟੂਮਾ ਵਰਗੇ ਨੇ ਅੱਜ ਤਾਂ ਹਨਾ, ਬਹੁਤ ਜ਼ਬਰਦਸਤ ਬਰੀਡ ਆ ਯਾਰ। ਮੈਂ ਫਿਰ ਕਹਿਣਾ ਅਖੀਰ ਦੇ ਉੱਤੇ ਵੀ ਜੁੜੇ ਰਹੋ ਤੇ ਦੱਬ ਕੇ ਕਰ ਦਿਓ ਸ਼ੇਅਰ ਵੀਡੀਓ ਨੂੰ, ਕਿਸੇ ਦਾ ਫਾਇਦਾ ਹੋਊਗਾ ਇਹਦੇ ਵਿੱਚ ਵੀ, ਕਿਉਂਕਿ ਕਈ ਵਾਰੀ ਇਦਾਂ ਦੀ ਕ- ਗੱਲਬਾਤ ਹੁੰਦੀ ਹੈ, ਕਿਸੇ ਨੂੰ ਬਰੀਡਿੰਗ ਦੀ ਜ਼ਰੂਰਤ ਹੁੰਦੀ ਹੈ, ਵਧੀਆ ਕੁਆਲਿਟੀ ਦੀ ਫੀਮੇਲ ਹੁੰਦੀ ਹੈ, ਕਿਤੇ ਗਲਤ ਮੀਟਿੰਗ ਕਰਵਾ ਪੈਂਦਾ ਬੰਦਾ ਵੀ ਉਦਾਂ ਦਾ ਰਿਜ਼ਲਟ ਵੀ ਫਿਰ ਮਾੜਾ ਆਉਂਦਾ। ਤਾਂ ਕਰਕੇ ਕਹਿੰਦੇ ਆ ਵੀ ਆਹ ਬਰੀਡ ਚੈੱਕ ਕਰਕੇ ਤੁਸੀਂ ਬਾਈ ਨੂੰ ਜਦੋਂ ਮਰਜ਼ੀ ਕਾਲ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ ਤੇ ਮੀਟਿੰਗ ਵੀ ਕਰਵਾ ਸਕਦੇ ਹੋ। ਬੱਚੇ ਵੀ ਇਹਨਾਂ ਕੋਲ ਅਵੇਲੇਬਲ ਹੁੰਦੇ ਨੇ, ਉਹ ਵੀ ਤੁਸੀਂ ਇਹਨਾਂ ਕੋਲੋਂ ਪਰਚੇਜ ਕਰ ਸਕਦੇ ਹੋ। ਠੀਕ ਆ, ਹਾਂਜੀ, ਚੱਲਦੇ ਹਾਂ ਅੱਗੇ, ਕਰਦੇ ਹਾਂ ਗੱਲਬਾਤ ਤੇ ਮਿਲਾਉਂਦੇ ਇੱਕ ਹੋਰ ਬਰੀਡਰ ਵੀਰ ਨੂੰ ਤੁਹਾਡੇ ਨਾਲ। ਆਓ ਜੀ।